ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆਂ ਨਿਊ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰੇ ਭੈਣ ਭਾਈਆਂ ਦਾ ਹੱਥ ਜੋੜ ਕੇ ਧੰਨਵਾਦ, ਜਿਨ੍ਹਾਂ ਨੇ ਕੱਲ੍ਹ ਵਾਲੀ ਵੀਡੀਓ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰੇ ਤੇ ਵੀਡੀਓ ਨੂੰ ਲਾਈਕ ਕਰਿਆ ਤੇ ਹਾਈਪ ਕਰਿਆ। ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ ਤੇ ਜਸਕਰਨ ਟਿਊਸ਼ਨ ਚਲੇ ਗਿਆ, ਸਹਿਜਪ੍ਰੀਤ ਸ਼ਾਇਦ ਖੇਲਣ ਗਿਆ ਹੋਇਆ ਹਨਾ, ਉਹ ਹੈ ਨੀਗਾ ਘਰੇ। ਪਹਿਲਾਂ ਲੱਗਿਆ ਹੋਇਆ ਸੀਗਾ ਟਾਂਡੀਆਂ ਲਾਉਣ, ਉਹਨੇ ਟਾਂਡੀਆਂ ਲਾ ਵੀ ਦਿੱਤੀਆਂ। ਕੱਲ੍ਹ ਬਰੋਟੇ ਤੇ ਲਾਈਆਂ ਸੀਗੀਆਂ ਤੇ ਇੱਕ ਲੜੀ ਆਪਣੇ ਹੋਰ ਲਿਆਂਦੀ ਹੋਈ ਸੀ, ਕਾਫੀ ਬੜੀ ਸੀਗੀ, ਸਾਰੇ ਬਾਦਰੇ ਤੇ ਲੱਗ ਗਈ ਤੇ ਉਹ ਲਾ ਕੇ ਹਟਿਆ ਹੁਣ। ਕਹਿੰਦਾ ਮੈਂ ਤਾਂ ਪਹਿਲਾਂ ਹੀ ਲਾ ਦੇਣੀਆਂ ਨੇ, ਬਾਕੀ ਕਹਿੰਦਾ ਫੇਰ ਲੈ ਕੇ ਆਵਾਂਗੇ ਨੇੜੇ ਜਾ ਕੇ। ਤੇ ਇੱਕ ਲੜੀ ਉਹਨੇ ਮੂਹਰਲੀ ਸਾਈਡ ਫਰੰਟ ਤੇ ਲਾ ਤੀ। ਮੈਂ ਹਟੀ ਸੀਗੀ ਕੱਪੜੇ ਧੋ ਕੇ, ਕੱਪੜੇ ਆਪਣੇ ਧੋਤੇ ਗਏ ਤੇ ਬਸ ਮਸ਼ੀਨ ਚੋਂ ਪਾਣੀ ਰਹਿੰਦਾ ਤੇ ਇੱਕ ਮੇਰਾ ਸੂਟ ਰਹਿੰਦਾ ਮਸ਼ੀਨ 'ਚ ਪਾਇਆ ਹੋਇਆ, ਉਹ ਸੁੱਕਣੇ ਪਾਉਣ ਤੋਂ, ਬਾਕੀ ਮਸ਼ੀਨ ਧੋ ਦਾਂਗੇ ਹੁਣ ਆਪਾਂ। ਮੈਂ ਨਾ ਚਾਹ ਪੀਣ ਲੱਗੀ ਸੀਗੀ ਇੱਥੇ, ਤੁਸੀਂ ਵੀ ਪੀ ਲਓ ਜੀ ਚਾਹ। ਮੈਂ ਠੰਡੀ ਕਰਕੇ ਫਟਾਫਟ ਪੀਣ ਲੱਗੀ ਹਾਂ ਤੇ ਕਿਉਂਕਿ 4 ਵਜੇ ਦਾ ਟਾਈਮ ਹੋ ਗਿਆ, ਮੈਂ ਚਾਹ ਨਹੀਂ ਪੀਤੀ ਸੀਗੀ। ਤੇ ਹੁਣ ਫੇਰ ਜਾਣਾ ਸੀਗਾ ਕੰਮ ਕਰਨ, ਥੱਲੇ ਲੱਗਣਾ ਸੀਗਾ ਕੰਮ ਕਰਨ। ਮੈਂ ਕਿਹਾ ਚੱਲ ਵੀ ਫਟਾਫਟ ਚਾਹ ਪੀ ਕੇ ਐਨਰਜੀ ਜਿਹੀ ਆ ਜਾਂਦੀ ਹੈ ਚਾਹ ਦੇ ਨਾਲ ਨਾ, ਵੀ ਚਾਹ ਪੀ ਕੇ ਲੱਗਦੇ ਆ ਜਾ ਕੇ। ਤੇ ਸਹਿਜ ਦੇ ਪਾਪਾ ਕਹਿੰਦੇ ਨਾ ਆਪਾਂ ਹੁਣ ਜਿਵੇਂ ਕਿ ਸਰਦੀਆਂ ਵਾਲੇ ਪੱਠੇ ਬੀਜਣੇ ਨੇ ਹੁਣ, ਤੇ ਉੱਥੇ ਨਾ ਆਪਣਾ ਥੋੜ੍ਹਾ ਜਿਹਾ ਰਿਓ ਪਿਆ ਦੇਸੀ, ਉਹ ਖੰਡਾਉਣੇ ਵਾਲਾ ਖੇਤ ਦੇ ਵਿੱਚ। ਉਹ ਕਹਿੰਦੇ ਵੀ ਥੋੜ੍ਹਾ ਥੋੜ੍ਹਾ ਅੱਧਾ ਅੱਧਾ ਘੰਟਾ ਲਵਾ ਦਿਓ ਹਨਾ, ਤੇ ਉਹ ਆਪੇ ਸਿੱਟ ਲੈਂਦੇ ਹੁੰਦੇ ਆ। ਪਿੱਛੇ ਵੀ ਆਪਾਂ ਨੇ ਵੀਡੀਓ ਪਾਈਆਂ ਹੋਈਆਂ ਨੇ, ਜਦੋਂ ਪਿਛਲੇ ਸਾਲ ਹਨਾ, ਰਿਓ ਕੱਢਿਆ ਸੀ, ਉਹ ਵੀਡੀਓ ਪਾਈਆਂ ਹੋਈਆਂ ਨੇ ਆਪਣੀਆਂ, ਰਿਓ ਕੱਢਦੇ ਨੇ ਦੇਸੀ ਖਾਦ, ਤੇ ਉਹੀ ਖੰਡਾਉਣ ਜਾਣਾ ਸੀਗਾ। ਮੈਂ ਕਿਹਾ ਚੱਲ ਮੈਂ ਆਉਂਦੀ ਹਾਂ ਵੀ ਚਾਹ ਪੀ ਆਵਾਂ, ਵੀ ਫਿਰ ਲੱਗਦੇ ਆ। ਤੇ ਉਹ ਸਿੱਟਾਂਗੇ ਜਾ ਕੇ ਹੁਣ, ਤੇ ਉਹਦੀ ਵੀਡੀਓ ਆਪਾਂ ਨਹੀਂ ਸ਼ੂਟ ਕਰਦੇ ਹੈਗੇ, ਕਿਉਂਕਿ ਉੱਥੇ ਉਹ ਕਹਿੰਦੇ ਵੀ ਛੱਡ ਪਰੇ, ਵੀ ਇਹ ਮਤਲਬ ਸਾਰੇ ਲੱਗਾਂਗੇ ਹਨਾ, ਤੇ ਵੀ ਇਹ ਵੀਡੀਓ ਚੱਲ ਨਾ ਪਾਈ। ਉਸ ਤੋਂ ਬਾਅਦ ਫਿਰ ਪੈਂਦਾ ਨੇ ਮੇਰਾ ਗੋਹਾ ਪੱਥਣ ਵਾਲਾ ਹਨਾ, ਉਹ ਪੱਥਾਂਗੇ ਜਾ ਕੇ। ਤੇ ਪਹਿਲਾਂ ਤਾਂ ਆਪਾਂ ਚਾਹ ਪੀ ਲਈਏ, ਫਿਰ ਚੱਲਦੇ ਆ ਥੱਲੇ ਨੂੰ, ਨਾਲ ਤੁਹਾਨੂੰ ਦਿਖਾਉਂਦੇ ਆ ਤੇ ਬਾਹਰ ਦਾ ਮਾਹੌਲ। ਬਣੇ ਰਹੋ ਵੀਡੀਓ ਦੇ। ਹਾਂਜੀ, ਚੱਲਦੇ ਹਾਂ ਆਪਾਂ ਥੱਲੇ ਨੂੰ ਹੁਣ। ਤੇ ਸਿਲੰਡਰ ਵੀ ਆਪਣਾ ਬਾਹਰ ਹੀ ਕੱਢਿਆ ਪਿਆ, ਇੱਥੇ ਹਵਾ ਹਰੀ ਲਾ ਲੈਂਦੇ ਹੁੰਦੇ ਆ ਜੇ ਕਈ ਵਾਰ ਕੁਛ ਬਣਾਉਣਾ ਹੁੰਦਾ ਇਹਦੇ ਤੇ। ਤੇ ਕੱਪੜੇ ਆਪਣੇ ਧੋ ਕੇ ਸੁੱਕਣੇ ਪਾ ਤੇ, ਹਵਾ ਲੱਗ ਜੂਗੀ। ਆਟੇ ਵਾਲੀ ਢੋਲੀ ਵੀ ਰੱਖਤੀ ਬਾਹਰ ਧੁੱਪਾਂ, ਤੇ ਉਹਦੇ ਵਿੱਚ ਆਟਾ ਪਾਵਾਂਗੇ ਆਪਾਂ। ਆਟਾ ਰੱਖਿਆ ਹੋਇਆ ਥੈਲਾ ਲਿਆ ਕੇ ਤੇ ਆ ਕੇ ਉਹ ਪਾਉਂਦੇ ਆ। ਮੌਸਮ ਦੇਖੋ, ਧੁੱਪਾਂ।
ਆ ਜਾਓ, ਖੁੱਡੇ, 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 ਖੁੱਡੇ। ਬੰਦ ਕਰਨੇ ਆ। ਹਾਂਜੀ, ਇੱਥੇ ਆ ਗਏ ਸੀਗੇ ਆਪਾਂ ਥੱਲੇ ਤੇ ਆਪਾਂ ਨੇ ਇੱਥੇ ਨਾ ਜਿਹੜਾ ਸਾਰਾ ਹੀ ਰਿਓ ਸੀ, ਇਹ ਖੰਡਾਤਾ ਸੀਗਾ। ਇੰਨੀ ਕੁ ਜਗ੍ਹਾ 'ਚ ਪਾਇਆ ਸੀਗਾ ਜਿੱਥੇ ਆ ਮੁਰਗੇ ਜਿਹੇ ਫਿਰਦੇ ਨੇ ਆਪਣੇ। ਦੇਖੋ ਆਪਣਾ ਕਿੰਨਾ ਜਾਨਵਰ ਫਿਰ ਰਹੇ ਨੇ, ਮੁਰਗੇ। ਹੁਣ ਸਾਰੀ ਫੋਲ ਦੇਣਗੇ ਉਹਨਾਂ ਨੂੰ, ਜਿਹੜੇ ਢੇਰੀਆਂ ਲੱਗ ਜਾਂਦੀਆਂ। ਆਹ ਰਿਓ ਕੱਢਿਆ ਆਪਾਂ ਨੇ ਜੇ, ਆਹ ਢੇਰੀ ਜਿਹੀ ਖਿੰਡੀ ਪਈ ਆ ਤੇ ਬਸ ਥੋੜ੍ਹੀ ਜਿਹੀ ਰਹਿ ਗਈ ਹੁਣ। ਘੰਟਾ ਕੁ ਕੱਲ੍ਹ ਨੂੰ ਲੱਗੂਗਾ, ਘੰਟਾ ਅੱਜ ਲਾਤਾ। ਧਾਰਾਂ ਚੋਣ ਤੋਂ ਪਹਿਲਾਂ ਪਹਿਲਾਂ ਜਿੰਨਾ ਕੁ ਟਾਈਮ ਲੱਗਿਆ, ਓਨਾ ਕੁ ਲਾਤਾ ਸੀਗਾ। ਤੇ ਵੀਡੀਓ ਆਪਾਂ ਨੇ ਨਹੀਂ ਸ਼ੂਟ ਕਰੀ ਹੈਗੀ, ਕਿਉਂਕਿ ਜੀ ਸਹਿਜਪ੍ਰੀਤ ਦਾ ਪਾਪਾ ਮੰਨ ਜਾਂਦਾ, ਸੰਗ ਜਾਂਦਾ, ਕਹਿੰਦਾ ਰਹਿਣ ਦੇ, ਛੱਡ ਪਰੇ, ਉਹ ਵੀਡੀਓ ਨਹੀਂ ਪਾਉਣੀ ਹੈਗੀ। ਮੈਂ ਹੱਸਦੀ ਹੁੰਦੀ ਹਾਂ, ਮੈਂ ਕਿਹਾ ਜਿੱਥੇ ਸੰਗ ਕਰਨ ਵਾਲੀ ਹੁੰਦੀ ਉੱਥੇ ਤੁਸੀਂ ਕਰਦੇ ਨਹੀਂ ਗੇ, ਘਰ ਦੇ ਕੰਮਾਂ ਨੂੰ ਤੁਹਾਨੂੰ ਸੰਗ ਆਉਣ ਲੱਗ ਜਾਂਦੀ ਆ, ਵੀਡੀਓ ਨਹੀਂ ਪਾਉਣੀ ਹੈਗੀ, ਹੈ ਨਾ। ਤੇ ਮੈਂ ਉੱਥੇ ਸੰਗ ਕਰਿਆ ਕਰੋ ਜਿੱਥੇ ਕਰਨੇ ਵਾਲੀ ਆ। ਮੈਂ ਤੇ ਇੱਦਾਂ ਹੀ ਬਸ ਉਹਨੂੰ ਹੱਸ ਰਹੀ ਸੀਗੀ। ਮੈਂ ਕਿਹਾ ਚੱਲ ਛੱਡ ਪਰੇ, ਨਹੀਂ ਬਣਾਉਂਦੇ ਹੈਗੇ। ਤੇ ਮੈਂ ਕਿਹਾ ਚਲੋ ਬਾਅਦ 'ਚ ਦਿਖਾ ਦਾਂਗੇ। ਉਹ ਆਪਾਂ ਨੇ ਰੂੜੀ ਖਾਦ ਖੰਡਾਤਾ ਸੀਗਾ ਤੇ ਉੱਥੇ ਹੁਣ ਨਾ ਆਪਾਂ ਹੁਣ ਮਤਲਬ ਹਾਲੇ ਤਾਂ ਆਪਣਾ ਬਾਜਰਾ ਖੜ੍ਹਾ ਨਾ, ਉਸ ਤੋਂ ਬਾਅਦ ਉੱਥੇ ਜਮੀ ਬੀਜਾਂਗੇ ਆਪਾਂ। ਤੇ ਇੱਥੇ ਨਾ ਫਿਰ ਮੈਂ ਲੱਗ ਗਈ ਸੀਗੀ ਅੰਦਰ, ਮੈਂ ਕਿਹਾ ਵੀ ਚਲੋ ਪਾਥੀਆਂ ਪੱਥਣ ਤੋਂ ਪਹਿਲਾਂ ਝਾੜੂ ਵੀ ਲਾ ਦਾਂ। ਅੰਦਰੋਂ ਵੀ ਗੋਹਾ ਚੱਕਤਾ ਸੀਗਾ ਤੇ ਝਾੜੂ ਲਾਉਣ ਲੱਗ ਗਈ ਸੀ। ਜਸਕਰਨ ਵੀ ਆ ਗਿਆ ਸੀਗਾ ਟਿਊਸ਼ਨ ਤੋਂ। ਟਿਊਸ਼ਨ ਤੋਂ ਆ ਕੇ ਨਾ ਇਹਨੇ ਦੇਖਿਆ ਵੀ ਮੰਮੀ ਕੰਮ ਕਰ ਰਹੀ ਆ ਬਾਹਰ, ਤੇ ਫੇਰ ਮੇਰੇ ਨਾਲ ਲੱਗ ਗਿਆ। ਇਹ ਤਰਸ ਮੰਨ ਲੈਂਦਾ ਹੁੰਦਾ ਮੇਰੇ ਤੇ ਵੀ ਮੰਮੀ ਕੰਮ ਕਰ ਰਹੀ ਆ। ਮੈਂ ਸਿੱਟਦੀ ਸੀਗੀ ਤਸਲੇ ਤੇ, ਉਹਦਾ ਪਾਪਾ ਭਰ ਕੇ ਚੁਕਾਉਂਦਾ ਸੀਗਾ ਮੈਨੂੰ, ਹੈ ਨਾ। ਤੇ ਆਪਾਂ ਫਿਰ ਖੰਡਾਤਾ, ਘੰਟਾ ਕੁ ਲਾਇਆ। ਘੰਟੇ ਦੇ ਵਿੱਚ ਹੀ ਅੱਧੀ ਮਤਲਬ ਰੂੜੀ ਚਲੇ ਗਈ ਸੀਗੀ ਆਪਣੀ ਦੇਸੀ ਖਾਦ ਦੀ, ਤੇ ਉਹ ਆਪਾਂ ਨੇ ਸਿੱਟਤੀ ਸੀਗੀ ਅੱਧੇ ਕੁ ਘੰਟੇ 'ਚ, ਹੈ ਨਾ। ਤੇ ਫਿਰ ਆ ਕੇ ਨਾ ਮੇਰੇ ਨਾਲ ਇਹ ਕੰਮ ਕਰਾਉਣ ਲੱਗ ਗਿਆ ਇੱਥੇ। ਪਹਿਲਾਂ ਤਾਂ ਕਹਿੰਦਾ, "ਮੰਮੀ, ਮੈਂ ਮੈਸਾਂ ਨਲ੍ਹਾ ਦਾਂ?" ਮੈਂ ਕਿਹਾ ਵੀ ਨਹੀਂ, ਮੈਸਾਂ ਨਹੀਂ ਨਲ੍ਹਾਉਣੀਆਂ ਹੈਗੀਆਂ, ਸ਼ਾਮ ਦਾ ਟਾਈਮ ਆ, ਵੀ ਕਾਹਨੂੰ ਗਰਮ ਸਰਦ ਹੋ ਜਾਣਗੀਆਂ, ਹੈ ਨਾ, ਵੀ ਇਸ ਟਾਈਮ ਨਹੀਂ ਮੈਸਾਂ ਨਲ੍ਹਾਈ ਦੀਆਂ ਹੁੰਦੀਆਂ। ਅਸੀਂ ਕਦੇ ਵੀ ਸ਼ਾਮ ਨੂੰ ਮੈਸਾਂ ਨਹੀਂ ਨਲ੍ਹਾਈਆਂ ਹੈਗੀਆਂ, ਸਵੇਰ ਟਾਈਮ ਨਲ੍ਹਾਉਂਦੇ ਹੁੰਦੇ ਹਾਂ। ਤੇ ਫਿਰ ਕਹਿੰਦਾ ਚੱਲ ਠੀਕ ਆ, ਕਹਿੰਦਾ ਜੇ ਨਹੀਂ ਨਲ੍ਹਾਉਣੀਆਂ ਹੈਗੀਆਂ, ਕਹਿੰਦਾ ਮੈਂ ਖਰਖਰਾ ਫੇਰ ਦਿੰਦਾ। ਉਹ ਲੋਹੇ ਦੀ ਪੱਤੀ ਜਿਹੀ ਹੁੰਦੀ ਆ ਇੱਕ, ਖਰਖਰਾ ਜਿਹਾ, ਹੈ ਨਾ, ਤੇ ਉਹ ਫੇਰਨ ਲੱਗਿਆ ਹੋਇਆ ਸੀਗਾ। ਉਹਦੇ ਨਾਲ ਕਹਿੰਦਾ ਮੈਂ ਗੋਹਾ ਸਾਰਾ ਸਾਫ਼ ਕਰ ਦਿੰਦਾ। ਮੈਂ ਕਿਹਾ ਸੀ, ਮੈਂ ਕਿਹਾ ਰਹਿਣ ਦੇ, ਵੀ ਰਾਤ ਨੂੰ ਤਾਂ ਮੱਛਰ ਏ ਲੜਨਾ, ਵਧੀਆ ਵੀ ਗੋਹਾ ਲੱਗਿਆ ਰਹੂਗਾ। ਤੇ ਨਹੀਂ, ਕਹਿੰਦਾ ਮੈਂ ਤਾਂ ਫੇਰਨਾ, ਤੇ ਹੌਲੀ ਹੌਲੀ ਸਾਰਿਆਂ 'ਤੇ ਫੇਰਤਾ ਇਹਨੇ, ਸਾਰੇ ਪਸ਼ੂਆਂ 'ਤੇ ਫੇਰਤਾ। ਤੇ ਇੱਥੇ ਸਹਿਜਪ੍ਰੀਤ ਫੇਰ ਰਿਹਾ ਸੀਗਾ ਪਲਾਸ ਚੱਕੀ, ਹੈ ਨਾ। ਮੈਂ ਨਾ, ਤੁਸੀਂ ਹੱਸੋਗੇ, ਮੈਂ ਸ਼ੁਰੂ ਦੇ ਵਿੱਚ ਉਹ ਕਹਿ ਤਾ, ਜਿਹੜੀਆਂ ਆਪਣੀਆਂ ਲੜੀਆਂ ਨਹੀਂ ਹੁੰਦੀਆਂ, ਕੋਠੇ 'ਤੇ ਲੱਗਦੀਆਂ ਹੁੰਦੀਆਂ ਨੇ, ਲੜੀਆਂ ਕਹਿੰਦੇ ਹੋਵੋਗੇ ਤੁਸੀਂ ਤਾਂ, ਉਹ ਲਾਈਟਾਂ ਵੀ ਕਹਿੰਦੇ ਹੋਵੋਗੇ, ਉਹ ਅਸੀਂ ਉਹਨਾਂ ਨੂੰ ਟੈਂਡੀਆਂ ਹੀ ਕਹਿੰਦੇ ਹਾਂ। ਤੇ ਤੁਸੀਂ ਹੱਸੋਗੇ, ਹੈ ਨਾ, ਸਾਡੀ ਤਾਂ ਸਿੱਧੀ ਸਾਦੀ ਭਾਸ਼ਾ ਜਿਹੜੀ ਅਸੀਂ ਘਰੇ ਵਰਤਦੇ ਹਾਂ, ਉਹੀ ਮੈਂ ਵੀਡੀਓ ਦੇ ਵਿੱਚ ਬੋਲ ਦਿੰਦੀ ਹਾਂ, ਹੈ ਨਾ। ਤੇ ਅਸੀਂ ਟੈਂਡੀਆਂ ਹੀ ਕਹਿੰਦੇ ਹਾਂ ਉਹਨਾਂ ਨੂੰ। ਤੇ ਉਹ ਲਾ ਰਿਹਾ ਸੀਗਾ, ਹੈ ਨਾ, ਸਹਿਜਪ੍ਰੀਤ, ਤੇ ਪਲਾਸ ਚੱਕੀ ਫਿਰਦਾ ਸੀਗਾ। ਜਸਕਰਨ ਲੱਗਿਆ ਹੋਇਆ ਸੀ, ਦੇਖ ਲਓ, ਐਨ ਪੂਰੀ ਮਾਲਸ਼ ਕਰ ਰਿਹਾ ਸੀਗਾ ਚੱਕ ਕੇ ਖਰਖਾ ਨਾਲ, ਨਾਲੇ ਗੱਲਾਂ ਮਾਰੀ ਜਾਂਦਾ ਸੀਗਾ ਪਸ਼ੂਆਂ ਦੇ ਨਾਲ। ਤੇ ਪਸ਼ੂਆਂ ਨਾਲ ਗੱਲਾਂ ਬਹੁਤ ਮਾਰਦਾ ਇਹ, ਤੇ ਨਾਲੇ ਹੈ ਨਾ ਲੱਗਿਆ ਹੋਇਆ ਸੀਗਾ ਸਾਫ਼ ਕਰਨ। ਤੇ ਆਹ ਕੱਟੀ ਨੂੰ ਨਾਲੇ ਫੇਰੀ ਜਾਵੇ, ਨਾਲੇ ਕਰੀ ਜਾਵੇ। ਕਹਿੰਦਾ ਮੰਮੀ, ਮਤਲਬ ਏਕਣ ਏਕਣ ਸਾਫ਼ ਕਰਦੇ ਹੁੰਦੇ ਨੇ, ਕਹਿੰਦਾ ਮੈਂ ਘੋੜੀ ਰੱਖਣੀ ਆ। ਹੁਣ ਘੋੜੀ ਦੇ ਬਾਅਦ ਪਿਆ ਹੋਇਆ, ਕਹਿੰਦਾ ਮੈਂ ਘੋੜੀ ਰੱਖੂੰਗਾ। ਮੈਂ ਕਿਹਾ ਅੱਗੇ ਜਾਨਵਰ ਘੱਟ ਨੇ ਤੁਹਾਡੇ ਕੋਲ? ਪਹਿਲਾਂ ਕਬੂਤਰ ਰੱਖੀ ਬੈਠਾ ਸੀਗਾ, ਉਹ ਮਸਾਂ ਇਹਦਾ ਖਹਿੜਾ ਛਡਾਇਆ ਕਬੂਤਰਾਂ ਦਾ, ਹੁਣ ਤਾਂ ਭੁੱਲ ਗਿਆ। ਤੇ ਉਹ ਸਾਰੇ ਕਹਿਣ ਲੱਗ ਗਏ ਸੀਗੇ ਸਾਨੂੰ ਵੀ ਇਹ ਚੰਗੀ ਆਦਤ ਨਹੀਂ ਹੈ ਨਾ ਕਬੂਤਰਾਂ ਵਾਲੀ। ਉੱਧਰੋਂ ਖਹਿੜਾ ਛਡਾਇਆ, ਹੁਣ ਘੋੜੀ ਦੇ ਮਗਰ ਪਿਆ ਹੋਇਆ, ਕਹਿੰਦਾ ਮੈਂ ਘੋੜੀ ਰੱਖੂੰਗਾ। ਤੇ ਉਹ ਕੱਟੀ ਨੂੰ ਸਾਫ਼ ਕਰਨ ਲੱਗਿਆ ਹੋਇਆ ਸੀਗਾ, ਕਹਿੰਦਾ ਘੋੜੀ ਦੀ ਇੱਦਾਂ ਇੱਦਾਂ ਮਾਲਸ਼ ਕਰੀਦੀ ਆ, ਮੈਨੂੰ ਦੱਸ ਰਿਹਾ ਸੀਗਾ। ਮੈਂ ਕਿਹਾ ਅੱਛਾ। ਮੈਂ ਸੁਣੀ ਜਾ ਰਹੀ ਸੀਗੀ ਉਹਦੀਆਂ ਗੱਲਾਂ ਤੇ ਨਾਲ ਦੀ ਨਾਲ ਆਪਾਂ ਆਪਦਾ ਕੰਮ ਕਰੀ ਜਾ ਰਹੇ ਸੀਗੇ। ਤੇ ਬਾਕੀ ਜੀ, ਹੈ ਨਾ, ਘਰ ਦੇ ਕੰਮ ਵਿੱਚ ਕੋਈ ਸੰਗ ਸ਼ਰਮ ਨਹੀਂ ਹੁੰਦੀ ਹੈਗੀ ਤੇ ਘਰ ਦੇ ਕੰਮ ਨੂੰ ਖੁਸ਼ ਹੋ ਕੇ ਕਰਿਆ ਕਰੋ। ਮੈਂ ਤਾਂ ਜੇ ਸੰਗ ਸ਼ਰਮ ਮੰਨਦੀ, ਹੈ ਨਾ, ਤਾਂ ਅੱਜ ਜਿੱਥੇ ਹੈਗੀ ਹਾਂ ਉੱਥੇ ਸ਼ਾਇਦ ਨਾ ਹੁੰਦੇ, ਹੈ ਨਾ। ਮੈਨੂੰ ਵੀ ਬਹੁਤ, ਜਦੋਂ ਮੈਂ ਮਤਲਬ ਪਹਿਲਾਂ ਆਪਦੇ ਘਰ ਦੇ ਕੰਮ ਕਰਨ ਲੱਗੀ ਹਾਂ, ਮਤਲਬ ਪੱਠੇ ਵਗੈਰਾ ਵੱਢਣ ਲੱਗੀ ਸੀਗੀ, ਹੈ ਨਾ, ਸਾਰੇ ਮੈਨੂੰ ਕਹਿੰਦੇ ਹੁੰਦੇ ਸੀ, ਕਹਿੰਦੇ ਤੂੰ ਕਾਹਤੇ ਵੱਢਦੀ ਆਂ ਵੀ ਜਦੋਂ ਉਹ ਨਹੀਂ ਵੱਢਦਾ ਹੈਗਾ, ਹੈ ਨਾ। ਸਾਡੇ ਪਾਪਾ ਨੂੰ ਕਹਿੰਦੇ ਹੁੰਦੇ ਤੇ ਕਈ ਵਾਰ ਨਹੀਂ ਵੱਢਦੇ ਸੀਗੇ ਉਹ, ਕਹਿੰਦੇ ਤੂੰ ਮੂਹਰੇ ਹੋ ਕੇ ਵੱਢੀ ਜਾਂਦੀ ਆ ਵੀ ਤੂੰ ਕਾਹਤੇ ਵੱਢਦੀ ਆ, ਹੈ ਨਾ, ਵੀ ਰਹਿਣ ਦੇ, ਵੀ ਆਪੇ ਵੱਢ ਕੇ ਪਾ ਲਿਆ ਕਰੂਗਾ। ਮੈਨੂੰ ਪਤਾ ਸੀਗਾ ਵੀ ਜੇ ਨਾ ਇੱਕ ਦਿਨ ਵੀ ਪਸ਼ੂਆਂ ਨੂੰ ਪੱਠੇ ਨਾ ਪਾਓ, ਹੈ ਨਾ, ਫਿਰ ਪਸ਼ੂ ਦੁੱਧ ਘੱਟ ਜਾਂਦੇ ਨੇ ਜੇ ਇਹਨਾਂ ਨੂੰ ਪੱਠੇ ਨਾ ਪਾ, ਹੈ ਨਾ। ਤੇ ਮੈਂ ਕਿਹਾ ਨਹੀਂ, ਫਿਰ ਮੈਂ ਮੂਹਰੇ ਹੋ ਕੇ ਆਪ ਕਰ ਲੈਂਦੀ ਸੀਗੀ। ਜੇ ਆਪਾਂ ਕਰਾਂਗੇ ਤਾਂ ਹੀ ਆਪਣੇ ਮਗਰ, ਹੈ ਨਾ, ਲੱਗਣਗੇ। ਤੇ ਚਲੋ ਨਾਲ ਮੂਹਰੇ ਹੋ ਕੇ ਮੈਂ ਕਰਾਉਂਦੀ ਸੀਗੀ ਵੀ ਨਹੀਂ, ਵੀ ਕੋਈ ਗੱਲ ਨਹੀਂ, ਸਾਡੇ ਆਪਦਾ ਘਰ ਦਾ ਕੰਮ ਆ, ਹੈ ਨਾ, ਵੀ ਇਹਦੇ ਵਿੱਚ ਕਾਹਦੀ ਸੰਗ ਸ਼ਰਮ, ਆਪਾਂ ਤਾਂ ਪੱਠੇ ਵੀ ਵੱਢ ਕੇ ਪਾਉਂਦੇ ਰਹੇ ਹਾਂ। ਤੇ ਹੁਣ ਤਾਂ ਚਲੋ ਬੱਚੇ ਵੀ ਨਾਲ ਹੋ ਗਏ, ਹੈ ਨਾ, ਕਰਾ ਦਿੰਦੇ ਨੇ। ਪਹਿਲਾਂ ਤਾਂ ਮੈਂ ਹੀ ਇਕੱਲੀ ਓ ਕਰਦੀ ਹੁੰਦੀ ਸੀਗੀ। ਸੋ ਦੇਖ ਦੇਖ ਕੇ ਹੁਣ ਨਾਲ ਲੱਗ ਜਾਂਦੇ ਨੇ, ਹੈ ਨਾ। ਕੋਈ ਵੀ ਕੰਮ ਕਰਨ ਲਈ, ਹੈ ਨਾ, ਹੱਲਾਸ਼ੇਰੀ ਓ ਕਾਫੀ ਹੁੰਦੀ ਹੈ। ਜੇ ਆਪਾਂ ਇੱਕ ਜਣੇ ਨੂੰ ਕਹਾਂਗੇ ਵੀ ਨਹੀਂ, ਤੂੰ ਇਕੱਲਾ ਨਹੀਂ ਗਾ, ਮੈਂ ਤੇਰੇ ਨਾਲ ਕਰਾਉਂਦੀ ਹਾਂ, ਫਿਰ ਹਰ ਕੋਈ ਕੰਮ ਨੂੰ ਹੱਥ ਪਾਉਂਦਾ ਤੇ ਮੂਹਰੇ ਹੋ ਕੇ ਕਰਦਾ, ਹੈ ਨਾ। ਮੈਂ ਬਸ ਇੱਦਾਂ ਹੀ ਕਹਿੰਦੀ ਹੁੰਦੀ ਵੀ ਨਹੀਂ, ਵੀ ਮੈਂ ਤੁਹਾਡੇ ਨਾਲ ਖੜ੍ਹਦੀ ਹਾਂ, ਮੈਂ ਕਰਾਉਂਗੀ ਨਾਲ। ਤੇ ਬਸ ਆਪਾਂ ਆਪਣਾ ਘਰ ਦਾ ਕੰਮ ਆਪੇ ਕਰ ਲਈਦਾ। ਤੇ ਕਈ ਦਿਨ ਹੋ ਗਏ ਪਹਿਲਾਂ ਇਹਨਾਂ ਨੂੰ ਲੱਭਦੇ ਨੂੰ ਕਿਸੇ ਬੰਦੇ ਨੂੰ, ਤੇ ਵੀ ਕੋਈ ਨਾਲ ਸਟਾ ਦੂਗਾ, ਹੈ ਨਾ, ਤੇ ਦਿਹਾੜੀ 'ਤੇ ਸਟਾ ਲਾਂਗੇ। ਪਰ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਨਹੀਂ, ਵੀ ਆਪਾਂ ਆਪੇ ਸੁੱਟਾਂਗੇ, ਵੀ ਇੰਨਾ ਜ਼ਿਆਦਾ ਤਾਂ ਹੈ ਨਹੀਂ ਗਾ, ਕਿਉਂ ਕਿਸੇ ਨੂੰ, ਹੈ ਨਾ, 1000-500 ਰੁਪਈਆ ਦੇਣਾ, ਵੀ ਆਪਾਂ ਆਪੇ ਸੁੱਟ ਲੈਣਾ, ਵੀ ਹੁੰਦਾ ਕਿੰਨਾ ਕੁ, ਘੰਟਾ ਘੰਟਾ ਲਾ ਲਾਂਗੇ ਤਾਂ ਚਲੇ ਜਾਣਾ, ਹੈ ਨਾ। ਤੇ ਆਪਾਂ ਇੱਦਾਂ ਨਾਲ ਲੱਗ ਕੇ ਕੰਮ ਕਰਾ ਲੈਂਦੇ ਹੁੰਦੇ ਹਾਂ, ਹੈ ਨਾ।
ਅਤੇ ਫਿਰ ਨਾਲੇ ਇੱਦਾਂ ਵੀ ਸਾਨੂੰ ਦੇਖ ਕੇ ਬੱਚੇ ਵੀ ਨਾਲ ਲੱਗ ਜਾਂਦੇ ਨੇ, ਹੈ ਨਾ। ਇੱਕਣੇ ਬੱਚਿਆਂ ਦਾ ਸੁਭਾਅ ਵੀ ਪਊਗਾ ਕੰਮ ਕਰਨ ਨੂੰ, ਹੈ ਨਾ। ਮੈਂ ਤਾਂ ਇਹੀ ਕਹੂੰਗੀ, ਜੇ ਪਤੀ ਪਤਨੀ ਵਿੱਚੋਂ, ਹੈ ਨਾ, ਇੱਕ ਜਣਾ ਨਹੀਂ ਕੰਮ ਕਰਦਾ ਹੈਗਾ ਤਾਂ ਇੱਕ ਜਣੇ ਨੂੰ ਮੂਹਰੇ ਹੋ ਕੇ ਕੰਮ ਕਰਨਾ ਚਾਹੀਦਾ, ਹੈ ਨਾ। ਅਤੇ ਵੀ ਫਿਰ ਦੂਸਰਾ ਆਪਣੇ ਆਪ ਦੇਖ ਕੇ ਲੱਗ ਜਾਂਦਾ ਵੀ ਨਹੀਂ, ਇਹ ਕੰਮ ਕਰ ਰਿਹਾ, ਮੈਂ ਵੀ ਨਾਲ ਲੱਗਾ, ਹੈ ਨਾ। ਅਤੇ ਇਸੇ ਤਰ੍ਹਾਂ ਚਲੋ ਜੀ, ਹੈ ਨਾ, ਜ਼ਿੰਦਗੀ ਲੰਘਦੀ ਆ, ਹੈ ਨਾ। ਅਤੇ ਮੂਹਰੇ ਹੋ ਕੇ ਕੰਮ ਕਰ ਲਿਆ ਕਰੋ, ਕੋਈ ਗੱਲ ਨਹੀਂ। ਇਹ ਨਹੀਂ ਹੁੰਦਾ ਹੈਗਾ ਵੀ ਉਹਨੇ ਘੱਟ ਕਰਿਆ, ਵੀ ਮੈਂ ਵੱਧ ਕਰਿਆ, ਇਹ ਨਾ ਸੋਚਿਆ ਕਰੋ, ਹੈ ਨਾ। ਮੈਂ ਸ਼ੁਰੂ ਤੋਂ ਹੀ ਇੱਦਾਂ ਦੀ ਵੀ ਆਪਾਂ ਕਦੇ ਵੀ ਕਿਸੇ ਨੂੰ ਐ ਨਹੀਂ ਕਿਹਾ ਵੀ ਤੂੰ ਘੱਟ ਕੰਮ ਕਰਦਾ ਜਾਂ ਮੈਂ ਵੱਧ ਕਰਦੀ ਜਾਂ ਮੈਂ ਵੱਧ ਕਰਦੀ ਹਾਂ, ਤੂੰ ਘੱਟ ਕਰਦਾ, ਹੈ ਨਾ। ਕਿਸੇ ਨੂੰ ਨਹੀਂ ਕਿਹਾ ਹੈਗਾ। ਆਪਾਂ ਮੂਹਰੇ ਹੋ ਕੇ ਕੰਮ ਕਰ ਲਈਦਾ, ਸਗੋਂ ਨਾਲ ਲੱਗਦੇ ਨੇ। ਹੁਣ ਦੇਖਦੇ ਹੀ ਹੋ ਤੁਸੀਂ, ਹੁਣ ਨਾਲ ਆਪ ਖੁਦ ਕੰਮ ਕਰਾਉਂਦੇ ਨੇ, ਹੈ ਨਾ। ਪਹਿਲਾਂ ਚਲੋ ਇੱਦਾਂ ਸੀਗਾ ਵੀ ਮੈਂ ਮੂਹਰੇ ਹੋ ਕੇ ਕਰ ਲੈਂਦੀ ਸੀਗੀ, ਤਾਂ ਹੀ ਜੇ ਪਸ਼ੂ ਮੂਹਰੇ ਹੋ ਕੇ ਸਾਂਭਦੇ ਸੀਗੇ ਤਾਂ ਹੀ ਅੱਜ ਚਲੋ ਇੱਥੇ ਇੰਨੇ ਜੋਗੇ ਹੋਏ ਆ, ਹੈ ਨਾ। ਅਤੇ ਕੋਈ ਗੱਲ ਨਹੀਂ, ਪਹਿਲਾਂ ਪਾਉਂਦੇ ਹੁੰਦੇ ਸੀਗੇ ਪੱਠੇ ਵੱਢ ਕੇ, ਚਲੋ ਹੁਣ ਤਾਂ ਕਦੇ ਕਦੇ, ਪਹਿਲਾਂ ਤਾਂ ਚਲੋ ਲਗਾਤਾਰ ਪਾਉਣੇ ਪੈਂਦੇ ਸੀਗੇ, ਇਹਨਾਂ ਨੂੰ ਸਾਂਭਣਾ ਪੈਂਦਾ ਸੀਗਾ। ਹੁਣ ਤਾਂ ਇੱਕ ਅੱਧੀ ਵਾਰ ਮਹੀਨੇ 'ਚ ਬਸ ਇੱਕ ਅੱਧੀ ਵਾਰ, ਵੱਧ ਤੋਂ ਵੱਧ ਦੋ ਤਿੰਨ ਵਾਰ, ਹੈ ਨਾ, ਇੰਨੀ ਕੁ ਵਾਰ ਬਸ ਆਪ ਸਾਂਭਣੇ ਪੈਂਦੇ ਆ, ਨਹੀਂ ਤਾਂ ਸਹਿ ਦਾ ਪਾਪਾ ਨਾਲ ਕਰਾ ਦਿੰਦਾ। ਅਤੇ ਹੁਣ ਤਾਂ ਕੋਈ ਕਾਫੀ ਫਰਕ ਹੈ ਇਹਨਾਂ ਦਾ, ਕਰਾ ਦਿੰਦੇ ਨੇ ਨਾਲ। ਅਤੇ ਕੋਈ ਗੱਲ ਨਹੀਂ ਜੀ, ਮੂਹਰੇ ਹੋ ਕੇ ਕਰ ਲਿਆ ਕਰੋ ਕੰਮ। ਆਪਦੇ ਘਰ ਦੇ ਕੰਮ ਵਿੱਚ ਕੋਈ ਸ਼ਰਮ ਨਹੀਂ ਹੁੰਦੀ ਹੈਗੀ, ਹੈ ਨਾ। ਅਤੇ ਹਰ ਕੋਈ ਮੈਨੂੰ ਕਹਿੰਦਾ ਹੁੰਦਾ ਸੀ ਵੀ ਤੂੰ ਨਾ ਕਰਿਆ ਕਰ ਮੂਹਰੇ, ਵੀ ਤਾਂ ਹੀ ਨਹੀਂ ਕਰਦਾ। ਮੈਂ ਕਿਹਾ ਨਹੀਂ ਵੀ ਮੈਂ ਕਰਨਾ, ਵੀ ਉਹ ਮੇਰੇ ਘਰ ਦਾ ਕੰਮ ਆ, ਹੈ ਨਾ। ਅਤੇ ਆਪਾਂ ਤਾਂ ਕਰਦੇ ਹਾਂ, ਮੂਹਰੇ ਹੋ ਕੇ ਕਰਦੇ ਰਹੇ ਹਾਂ, ਅਤੇ ਅੱਜ ਤਾਂ ਹੀ ਨਾਲ ਲੱਗਦੇ ਨੇ, ਹੈ ਨਾ, ਸਾਰੇ। ਦੇਖੋ ਕਿੰਨਾ ਇੱਧਰ ਇਹਨੂੰ ਵੀ ਸ਼ੌਂਕ ਆ, ਹੈ ਨਾ। ਦੇਖੋ ਕਿੰਨਾ ਸੋਹਣਾ ਮਸਲ ਮਸਲ ਕੇ ਉਹਨੂੰ ਸਾਫ਼ ਕਰ ਰਹੇ ਆ ਸਾਰੇ। ਇਹਨੇ ਲਾਤਾ ਸੀ ਇੱਥੇ ਨਾ, ਮੈਂ ਇਹ ਤੋਂ ਤਸਲਾ ਚਕਵਾ ਕੇ ਮਤਲਬ ਸਿੱਟਣ 'ਚ ਲੱਗੀ ਸੀਗੀ ਖੇਤ ਦੇ ਵਿੱਚ, ਅਤੇ ਉੱਥੇ ਸਹਿ ਦਾ ਪਾਪਾ ਵੱਢ ਰਿਹਾ ਸੀਗਾ ਪੱਠੇ, ਹੈ ਨਾ। ਦੋ ਭਰੀਆਂ ਸੀਗੀਆਂ ਪੱਠੇ ਵੱਢਣ, ਹੋਰ ਘੱਟ ਸੀਗੇ, ਹੈ ਨਾ, ਅਤੇ ਉਹ ਵੱਢ ਰਿਹਾ ਸੀ। ਫਿਰ ਮੈਂ ਉਹਨੂੰ ਚੁਕਾਉਣ ਲੱਗ ਗਈ, ਉੱਥੇ ਟਾਈਮ ਲੱਗ ਗਿਆ ਮੈਨੂੰ, ਅਤੇ ਵੀਡੀਓ ਚੱਲਦੀ ਓ ਰਹੀ। ਫਿਰ ਤਾਂ ਹੀ ਇਹ ਇਕੱਲਾ ਹੀ ਲੱਗਿਆ ਹੋਇਆ ਇੱਥੇ, ਇਹਨੂੰ ਨਹੀਂ ਪਤਾ ਸੀਗਾ ਵੀ ਵੀਡੀਓ ਚੱਲ ਰਹੀ ਹੈ। ਮੈਂ ਤਾਂ ਆ ਕੇ ਦੇਖਿਆ ਹੈ। ਫਿਰ ਮੈਂ ਕਟਿੰਗ ਨਹੀਂ ਕਰੀ ਹੈਗੀ, ਫਿਰ ਮੈਂ ਇੱਦਾਂ ਹੀ, ਮੈਂ ਕਿਹਾ ਚਲੋ ਸਪੀਡ ਤੇਜ਼ ਕਰਕੇ ਪਾ ਦੂੰਗੀ। ਅਤੇ ਇਹਨੇ ਨਾ ਫਿਰ ਬਾਅਦ 'ਚ ਪਾਣੀ ਵੀ ਪਿਲਾਤਾ ਸੀਗਾ। ਖੋਲ੍ਹ ਲੈਂਦਾ ਹੁੰਦਾ ਇਹ ਮੈਂਸ ਨੂੰ, ਅਤੇ ਬਾਲਟੀਆਂ ਨਾਲ ਵੀ ਪਿਲਾ ਦਿੰਦਾ ਹੁੰਦਾ ਮੈਂਸ ਨੂੰ, ਖੋਲ੍ਹ ਕੇ ਵੀ ਬੰਨ੍ਹ ਦਿੰਦਾ ਹੁੰਦਾ। ਡਰਦਾ ਡੁਰਦਾ ਨਹੀਂ ਗਾ ਇਹ ਪਸ਼ੂਆਂ ਤੋਂ, ਹੈ ਨਾ, ਇੱਕਣੇ ਵਿੱਚ ਫਿਰੀ ਜਾਂਦਾ। ਅਤੇ ਆਹ ਦੇਖ, ਉਹਨੂੰ ਕਹਿ ਰਿਹਾ ਗੈਂ ਨੂੰ, ਕਹਿੰਦਾ ਤੇਰੀ ਮਾਲਸ਼ ਕਰੂੰਗਾ ਮੈਂ, ਖੜ੍ਹ ਜਾ ਟਿਕ ਕੇ। ਉਹ ਖਰਖਰਾ ਨਹੀਂ ਮਰਾਉਂਦੀ ਹੈਗੀ। ਉਹਨੂੰ ਕਹਿ ਰਿਹਾ, ਕਹਿੰਦਾ ਇੱਕਣ ਇੱਕਣ ਮਲੂੰਗਾ। ਬਹੁਤ ਉਹ ਕਰਦਾ ਇਹ ਤਾਂ, ਇੰਨੀਆਂ ਵਧੀਆ ਵਧੀਆ ਗੱਲਾਂ ਕਰਦਾ ਜਾਂਚੀ ਇਹ, ਐਨ ਸਿਆਣੀਆਂ ਗੱਲਾਂ ਕਰਦਾ ਹੁੰਦਾ। ਜੇ ਇਹਦੇ ਕੋਲ ਤੁਸੀਂ ਬੈਠ ਕੇ ਸੁਣੋ ਇਹਦੀਆਂ ਗੱਲਾਂ, ਬਹੁਤ ਵਧੀਆ ਗੱਲਾਂ ਕਰਦਾ ਇਹ।
ਤੇ ਇੱਥੇ ਲਓ, ਜਸਕਰਨ ਨੇ ਗੋਹਾ ਵੀ ਖਿੱਚਤਾ। ਮੇਰੇ ਆਉਂਦੀ ਨੂੰ ਪਾਣੀ ਪਿਲਾਈ ਬੈਠਾ ਸੀਗਾ। ਕੱਟੀ ਰਹਿੰਦੀ ਸੀਗੀ ਪਾਣੀ ਤੋਂ, ਵੈੜੀ ਨੂੰ ਮੈਂ ਰੱਖ ਗਈ ਸੀਗੀ, ਆਪੇ ਫਿਰ ਪਾਣੀ ਪਿਲਾਤਾ ਇਹਨੇ। ਦੇਖੋ, ਬਾਲਟੀ ਚੱਕ ਲਿਆ ਆ, ਰੱਖਤਾ। ਫਿਰ ਇਹਨੇ ਦੇਖਿਆ ਵੀ ਮੈਂਸ ਵੀ ਪੀਂਦੀ ਆ, ਵੀ ਮੈਂਸ ਵੀ ਪੀਊਗੀ ਪਾਣੀ ਹੁਣ। ਮੈਂਸ ਵੀ ਇਹਨੇ ਖੋਲ੍ਹ ਕੇ ਬੰਨ੍ਹਤੀ ਸੀਗੀ। ਲੈ ਗਿਆ ਆਪੇ। ਹਾਲੇ ਮੈਨੂੰ ਕਹਿੰਦਾ ਸੀ, ਕਹਿੰਦਾ, "ਮੰਮੀ, ਮੈਂ ਨਹਲਾ ਦਾਂ।" ਮੈਂ ਕਿਹਾ, "ਨਹੀਂ ਵੀ ਮੈਂ ਨਹੀਂ ਨਹਲਾਉਣਾ ਹੈ, ਵੀ ਅੱਜ ਨਹਲਾਉਣੇ ਹੈਗੇ, ਛੱਡ ਪਰੇ, ਵੀ ਅੱਜ ਨਹੀਂ, ਵੀ ਹੁਣ ਤਾਂ ਸ਼ਾਮ ਦਾ ਟਾਈਮ ਆ, ਹੈ ਨਾ।" ਤੇ ਫਿਰ ਕਹਿੰਦਾ, "ਕੋਈ ਗੱਲ ਨਹੀਂ," ਕਹਿੰਦਾ, "ਮੈਂ ਐਤਵਾਰ ਨੂੰ ਆਪੇ ਨਹਲਾਊਂਗਾ, ਛੁੱਟੀ ਵਾਲੇ ਦਿਨ। ਇੱਕ ਛੁੱਟੀ," ਕਹਿੰਦਾ, "ਇਹਨਾਂ 'ਤੇ ਕੱਢਿਆ ਕਰਨੀ ਆ ਹੁਣ ਮੈਂ।" ਹਵਾ ਤਾਂ ਚੱਲ ਰਹੀ ਸੀ, ਫਿਰ ਵੀ ਗਰਮੀ ਲੱਗ ਰਹੀ ਸੀਗੀ। ਤੇ ਇੱਥੇ ਮੈਂ ਹੋ ਗਈ ਸੀ ਗਰਮੀ ਗਰਮੀ ਉੱਥੇ ਪੱਠੇ ਚੁਕਾਉਂਦੀ ਪਹਿਲਾਂ, ਕਿਉਂਕਿ ਰਿਓ ਸਿੱਟਣ ਨੂੰ ਮਤਲਬ ਝੱਟ ਮਾਰੀ ਹੋਈ ਸੀ, ਉੱਥੇ ਗਰਮੀ ਨਾਲ ਭਿੱਜ ਗਈ। ਫਿਰ ਪੱਠੇ ਚੁਕਾਉਣ ਚਲੇ ਗਈ ਗੋਹਾ ਸੁੰਬਰ ਕੇ। ਹੁਣ ਆਪਾਂ ਨੇ ਜਾਣਾ ਸੀਗਾ ਤੇ ਗੋਹਾ ਪੱਥਣ, ਹੈ ਨਾ, ਆਪਾਂ ਲੱਗ ਗਏ ਸੀਗੇ ਗੋਹਾ। ਇੱਥੇ ਦੇਖੋ, ਇਹ ਨਾ ਆਪਾਂ ਨੇ ਮੇਥੀ ਤੇ ਧਨੀਆ ਬੀਜਿਆ ਤੇ ਆਪਾਂ ਨੇ ਇੱਥੋਂ ਕਿਆਰੀਆਂ ਸਾਰੀਆਂ ਸਾਫ਼ ਕਰਤੀਆਂ, ਮਿਰਚਾਂ ਪੱਟਤੀਆਂ, ਥੋੜ੍ਹੀਆਂ ਜਿਹੀਆਂ ਰੱਖੀਆਂ ਨੇ, ਬਹੁਤ ਜ਼ਿਆਦਾ ਮਿਰਚ ਲੱਗਦੀ ਸੀਗੀ। ਤੇ ਹਲਦੀ ਦੇਖੋ ਆਪਣੀ ਕੀ ਸੋਹਣੀ ਖੜ੍ਹੀ ਆ, ਤੇ ਪਿਛਲੇ ਸਾਲ ਵਾਲੀ ਹਲਦੀ ਹਾਲੇ ਉੱਕਣੇ ਪਈ ਆ ਤੇ ਆਪਣੀ ਇਹ ਵੀ ਤਿਆਰ ਹੋ ਗਈ। ਤੇ ਇੱਥੇ ਆਪਾਂ ਸਾਫ਼ ਕਰ ਲਿਆ ਸੀਗਾ ਸਾਰਾ ਹੀ, ਜਿੱਥੇ ਆਪਣਾ ਧਨੀਆ ਵਗੈਰਾ ਲੱਗੇ ਹੋਏ ਸੀ, ਘਈਏ ਦੀਆਂ ਵੇਲਾਂ ਸੀਗੀਆਂ, ਸਾਰੀਆਂ ਪੱਟ ਕੇ ਸਿੱਟਤੀਆਂ। ਤੇ ਆਪਾਂ ਹੁਣ ਇੱਥੇ ਗੋਹਾ ਪੱਥਿਆ ਕਰਾਂਗੇ। ਖਾਸੀ ਜਗ੍ਹਾ ਇਹ ਖੁੱਲ੍ਹੀ ਖੁੱਲ੍ਹੀ ਡੁੱਲ੍ਹੀ। ਤੇ ਗੋਹਾ ਪੱਥਣ ਤੋਂ ਪਹਿਲਾਂ ਮੈਂ ਥੱਲੇ ਪਾ ਲੂੰਗੀ ਸਵਾਹ। ਸਵਾਹ ਪਈ ਸੀਗੀ ਢੇਰੀ, ਉਹ ਖੰਡਾ ਲਾਂਗੇ। ਇੱਥੇ ਬਹੁਤ ਵਧੀਆ ਧੁੱਪਾਂ ਲੱਗੂਗੀ ਪਾਥੀਆਂ ਨੂੰ। ਤੇ ਮੈਂ ਨਾ ਇਹ ਹੱਥ 'ਤੇ, ਤੁਸੀਂ ਕਹੋਗੇ ਲਿਫਾਫਾ ਕਾਹਤੇ ਬੰਨ੍ਹਿਆ, ਮੇਰੇ ਨਾ ਹੱਥ 'ਤੇ ਜ਼ਖਮ ਹੋਇਆ ਹੋਇਆ ਏ, ਫਿਰ ਉਹਦੇ 'ਤੇ ਮਤਲਬ ਗੋਹਾ ਲੜਦਾ ਏ, ਤਾਂ ਕਰਕੇ ਨਾ ਮੈਂ ਕਿਹਾ ਵੀ ਇਨਫੈਕਸ਼ਨ ਜ਼ਿਆਦਾ ਨਾ ਹੋ ਜਾਵੇ, ਫਿਰ ਲਿਫਾਫਾ ਬੰਨ੍ਹ ਕੇ ਗੋਹਾ ਪੱਥਿਆ ਸੀਗਾ। ਵੈਸੇ ਤਾਂ ਆਪਣੇ ਤੁਹਾਨੂੰ ਪਤਾ ਹੈ ਵੀ ਗੋਬਰ ਗੈਸ ਵੀ ਹੈਗਾ, ਸਿਲੰਡਰ ਵੀ ਹੈਗਾ, ਫਿਰ ਵੀ ਛਟੀਆਂ ਵੀ ਹੈਗੀਆਂ ਨੇ ਨਾ, ਫਿਰ ਵੀ ਚੁੱਲ੍ਹੇ ਵਿੱਚ ਪਾਥੀ ਲਾਏ ਬਿਨਾਂ ਨਹੀਂ ਸਰਦਾ ਹੈਗਾ। ਜਿਵੇਂ ਕਿ ਹੁਣ ਸਿਆਲ ਆਉਣੇ ਵਾਲੇ ਮੂਹਰੇ, ਹੈ ਨਾ, ਫਿਰ ਸਾਗ ਵਗੈਰਾ ਬਣਾਇਆ ਕਰਾਂਗੇ, ਫਿਰ ਪਾਥੀ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਆ। ਤਾਂ ਕਰਕੇ ਗੋਹਾ ਆਪਾਂ ਨੂੰ ਪੱਥਣਾ ਹੀ ਪੈਂਦਾ। ਸਹਿਜ ਦੇ ਪਾਪਾ ਤਾਂ ਕੱਦੇ ਕਹਿ ਰਹੇ ਆ ਵੀ ਗੋਹਾ, ਇਹਨੂੰ ਜ਼ਿਆਦਾ ਫਿਕਰ ਰਹਿੰਦਾ, ਹੈ ਨਾ, ਮੇਰੇ ਨਾਲੋਂ ਵੱਧ ਫਿਕਰ ਸਹਿਜ ਦੇ ਪਾਪਾ ਨੂੰ ਰਹਿੰਦਾ ਵੀ ਪਾਥੀਆਂ ਮੁੱਕ ਗਈਆਂ, ਵੀ ਪੱਥ ਲਾ। ਮੈਨੂੰ ਕਹਿੰਦਾ ਮੈਂ ਸਨੇਰ ਲਾ ਦਿੰਦਾ, ਹੈ ਨਾ, ਵੀ ਫਿਰ ਕਿਸੇ ਤੋਂ ਪਥਾ ਲਾਂਗੇ। ਮੈਂ ਕਿਹਾ ਨਹੀਂ, ਸਨੇਰ ਨਹੀਂ ਲਾਉਣਾ ਹੈਗਾ, ਕਿਸੇ ਤੋਂ ਨਹੀਂ ਪਥਾਉਣੀਆਂ ਹੈਗੀਆਂ, ਆਪੇ ਪੱਥਾਂਗੇ, ਵੀ ਚਾਹੇ ਥੋੜ੍ਹਾ ਥੋੜ੍ਹਾ ਕਰਕੇ ਮੈਂ ਪੱਥੀ ਜਾਵਾਂ, ਹੈ ਨਾ। ਤੇ ਫਿਰ ਇਹ 2 ਦਿਨ ਦਾ ਹੋਇਆ ਹੋਇਆ ਸੀਗਾ ਇਕੱਠਾ ਗੋਹਾ, ਤੇ ਫਿਰ ਮੈਂ ਕਿਹਾ ਅੱਜ ਤਾਂ ਪੱਥ ਏ ਦੇਣਾ ਮੈਂ, ਹੈ ਨਾ। ਤੇ ਮੈਂ ਕਿਹਾ ਕਿਸੇ ਨੂੰ ਨਹੀਂ ਲਾਉਣਾ ਹੈਗਾ। ਤੇ ਮੈਨੂੰ ਇੱਦਾਂ ਹੁੰਦਾ ਵੀ ਆਪਦੇ ਕੰਮ ਆਪੇ ਕਰਕੇ ਖੁਸ਼ ਰਹਿੰਦੇ ਹਾਂ ਆਪਾਂ, ਤੇ ਕੀ ਫਾਇਦਾ, ਹੈ ਨਾ, ਕਿਸੇ ਦੇ ਮਗਰ ਫਿਰਨ ਦਾ। ਪਹਿਲਾਂ ਮਿੰਨਤਾਂ ਕਰੋ ਅਗਲੇ ਦੀਆਂ, ਹੈ ਨਾ, ਤੇ ਵੀ ਸਾਡੇ ਗੋਹਾ ਪੱਥ ਜੋ, ਤੇ ਫਿਰ ਨਾਲੇ ਇਕੱਠਾ ਪੱਥਣਾ ਵੀ ਔਖਾ ਏ। ਤੇ ਲਓ ਜੀ, ਮੈਂ ਸਾਰਾ ਹੀ ਇੱਥੇ ਪੱਥ ਕੇ ਆਪਾਂ ਸਾਰੇ ਹੀ ਰੱਖ ਦਾਂਗੇ।
ਤੇ ਬਾਕੀ ਜੀ ਆਪਾਂ ਆਪਣੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਸਾਡੇ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹਾਈਪ ਦਾ ਬਟਨ ਵੀ ਜ਼ਰੂਰ ਦਬਾ ਦਿਆ ਕਰੋ। ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ। ਦੇਖੋ ਜੀ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਤਾਂ ਹੀ ਅੱਗੇ ਜਾਵਾਂਗੇ। ਤੇ ਲਓ ਜੀ, ਆਪਾਂ ਆਪਣੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Okay, bye bye, Tata.